ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈ ਜੀ 29/8/2025 ਤੇ ਵਿਊ ਦੇਖ ਰਹੇ ਹੋ ਤੁਸੀਂ ਪੰਚਕੂਲਾ ਸਾਈਡ ਤੋਂ ਜੀ। ਇੱਥੇ ਇੱਕਦਮ ਪਾਣੀ ਵੱਧ ਚੁੱਕਿਆ ਹੈ। ਮਤਲਬ ਜੋ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਪਾਣੀ ਆਇਆ ਸੀ ਨਾ ਇੱਕ ਵਾਰੀ, ਮਤਲਬ ਕਿ ਜਿਹੜਾ ਤੁਹਾਨੂੰ ਮੈਂ ਹਰ ਵੀਡੀਓ 'ਚ ਦਿਖਾਉਣਾ ਹੁੰਦਾ ਕਿ ਜਿਹੜਾ ਰੜਾ ਮੈਦਾਨ ਖਾਲੀ ਪਿਆ ਸੀਗਾ, ਉਹ ਸਾਰਾ ਓਵਰਫਲੋ ਹੋ ਚੁੱਕਿਆ ਤੇ ਲੋਕਾਂ ਦੇ ਇੱਧਰ ਮਤਲਬ ਕਿ ਜੇ ਆਸ-ਪਾਸ ਦਾ ਮੈਦਾਨੀ ਏਰੀਆ, ਉਹਦੇ ਵਿੱਚ ਵੀ ਪਾਣੀ ਵੜ ਚੁੱਕਿਆ ਇੱਕ ਵਾਰੀ। ਤੇ ਇੱਥੇ ਪਾਣੀ ਦਾ ਲੈਵਲ ਬਹੁਤ ਹਾਈ ਹੈ। ਜੇ ਇੱਕ ਅੱਧੇ ਦਿਨ ਤੱਕ ਅੱਗੋਂ ਪਾਣੀ ਨਾ ਘਟਿਆ ਤੇ ਇਹ ਪਾਣੀ ਵਿੱਚ ਮਿਲ ਗਿਆ ਤਾਂ ਸਾਰਿਆਂ ਲਈ ਅੱਗੇ ਖਤਰੇ ਦੀ ਘੰਟੀ ਹੈ। ਆਪਣੇ ਬੰਨ੍ਹ ਬੁੰਨ ਸੰਭਾਲ ਕੇ ਚੱਲੋ, ਕਿਉਂਕਿ ਹਜੇ ਇੱਕਦਮ ਲੈਵਲ ਵੱਧ ਚੁੱਕਿਆ ਇੱਥੇ। ਤੁਹਾਡੇ ਸਾਹਮਣੇ ਸਕਰੀਨ ਤੇ ਵੀ ਆ ਹੀ ਰਿਹਾ, ਮਤਲਬ ਕਿ ਚਾਰੋਂ ਪਾਸੋਂ ਓਵਰਫਲੋ ਹੋ ਚੁੱਕੀ ਹੈ ਇੱਕ ਵਾਰੀ। ਤੇ ਚੰਡੀਗੜ੍ਹ ਵੱਲੋਂ ਵੀ ਪਾਣੀ ਇੱਕ ਵਾਰੀ ਆ ਰਿਹਾ, ਵਿੱਚ ਪੈ ਰਿਹਾ ਇਹਦੇ, ਤੇ ਬਾਕੀ ਪਿੱਛੋਂ ਪਾਣੀ ਛੱਡਿਆ ਗਿਆ। ਮਤਲਬ ਆਪਣੇ ਆਪਣੇ ਅੱਗੇ ਸੰਭਾਲ ਕੇ ਚੱਲੋ। ਪਟਿਆਲਾ ਸਾਈਡ ਤੋਂ ਅੱਗੇ ਤਾਂ ਵੈਸੇ ਵੀ ਜ਼ਿਆਦਾ ਚੱਲ ਰਿਹਾ, ਉਸ ਤੋਂ ਪਿੱਛੋਂ ਵੀ ਪਾਣੀ ਹੋਰ ਆ ਗਿਆ ਜੀ। ਤੇ ਇੱਕ ਇਹ ਖਤਰੇ ਦੀ